ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਹਲਕਾ ਮਜੀਠਾ ਦੇ ਪਿੰਡ ਭੰਗਾਲੀ ਕਲਾਂ ਵਿਖੇ ਭਗਵਾਨ ਵਾਲਮੀਕ ਸੰਘਰਸ਼ ਦਲ ਦੇ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਦੀ ਅਗਵਾਈ ਹੇਠ ਕੇਕ ਕੱਟ ਕੇ ਮਨਾਇਆ ਗਿਆ, ਜਿਸ ਵਿੱਚ ਸਰਪੰਚ ਨਿਸ਼ਾਨ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਸੰਬੋਧਨ ਕਰਦੇ ਕਿਹਾ ਕਿ ਪੰਜਾਬ ਦਾ ਪਹਿਲਾ ਪਿੰਡ ਭੰਗਾਲੀ ਕਲਾਂ ਹੈ, ਜਿਸ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਸਥਾਪਿਤ ਹੈ। ਉਹਨਾਂ ਨੇ ਕਿਹਾ ਕਿ ਭਾਰਤ ਦੇ ਖੋਖਲੇ ਭਿੰਨ ਭੇਦ, ਉੱਚ ਨੀਚ ਦੀ ਜਾਤੀਵਾਦ ਵਾਲੇ ਸਿਸਟਮ ਨੂੰ ਖਤਮ ਕਰਕੇ ਸਰਬ ਸਾਂਝੇ ਤੇ ਲੋਕ ਹਿਤੈਸ਼ੀ ਭਾਰਤੀ ਸੰਵਿਧਾਨ ਦੀ ਸਿਰਜਣਾ ਕਰਨ ਵਾਲੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਅਤੇ ਉਸ ਸਮੇਂ ਦੇ ਸਭ ਤੋਂ ਵੱਧ ਸਿੱਖਿਅਤ ਏਸ਼ੀਅਨ ਆਗੂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਅਮਰੀਕਾ, ਇੰਗਲੈਂਡ ਸਮੇਤ ਜਰਮਨ ਅਤੇ ਆਦਿ ਕੀਤੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਅੱਜ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਦਾਸ ਦੇ ਨਗਰ ਭੰਗਾਲੀ ਕਲਾਂ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਵਾਰ ਵੀ ਮਨਾਇਆ ਗਿਆ ਹੈ। ਪਿਛਲੇ ਸਾਲ ਨਗਰ ਦੀ ਸਮੁੱਚੀ ਪੰਚਾਇਤ ਵੱਲੋਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਦਾ ਸਟੈਚੂ ਲਾ ਕੇ ਇੱਕ ਮਿਸਾਲ ਕਾਇਮ ਕੀਤੀ ਸੀ ਕਿ ਜੋ ਪਿੰਡਾਂ ਵਿੱਚ ਲੋਕੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਨੂੰ ਅਜੇ ਤੱਕ ਨਹੀਂ ਜਾਣ ਸਕੇ, ਉਹ ਇਸ ਸੰਦੇਸ਼ ਨੂੰ ਘਰ ਘਰ ਪਹੁੰਚਾਉਣ ਵਾਸਤੇ ਸਟੈਚੂ ਲਾਇਆ ਗਿਆ ਸੀ ਔਰ ਇਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਵਾਂਗੇ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੇ ਚੌਦਾਂ ਅਪ੍ਰੈਲ ਸੰਨ ਅਠਾਰਾਂ ਸੌ ਇਕਾਨਵੇਂ ਈਸਵੀ ਵਿੱਚ ਮਾਤਾ ਭੀਮਾ ਬਾਈ, ਪਿਤਾ ਰਾਮਦਾਸ ਜੀ ਦੇ ਘਰ ਜਨਮ ਲਿਆ ਔਰ ਇਸ ਭਾਰਤੀ ਦੇਸ਼ ਦਾ ਸੰਵਿਧਾਨ ਲਿਖਿਆ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੌ ਭਾਸ਼ਾ ਦੇ ਗਿਆਤਾ ਸਨ, ਬੱਤੀ ਡਿਗਰੀਆਂ ਸਨ ਉਹਨਾਂ ਦੇ ਕੋਲ ਔਰ ਇਸ ਦੇਸ਼ ਦਾ ਸੰਵਿਧਾਨ ਲਿਖ ਕੇ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਕਿ ਜੇ ਕਿਸੇ ਨੇ ਕੋਈ ਮਿਸਾਲ ਕਾਇਮ ਕਰਨੀ ਹੈ, ਉਹ ਗਰੀਬੀ ਚੋਂ ਉੱਠ ਕੇ ਵੀ ਇੱਕ ਇਤਿਹਾਸ ਰਚ ਸਕਦਾ ਹੈ ਔਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੇ ਇਤਿਹਾਸ ਰਚਿਆ। ਮੈਂ ਸਮੁੱਚੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਹਾਂ ਕਿ ਉਹ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਨਿਕਲਣ ਔਰ ਸਮਾਜ ਭਲਾਈ ਦੇ ਕੰਮਾਂ ਵਾਸਤੇ ਅੱਗੇ ਆਉਣ ਔਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਨੂੰ ਅਪਣਾਉਣ।
ਕੀ ਕਹਿਣਾ ਚਾਹੋ?
ਹਾਂਜੀ, ਮੈਂ ਸਰਪੰਚ ਨਿਸ਼ਾਨ ਸਿੰਘ ਭੰਗਾਲੀ ਕਲਾਂ ਜੀ। ਅੱਜ ਇਸ ਮਹੱਲੇ ਦੇ ਵਿੱਚ ਸਾਡੀ ਗ੍ਰਾਮ ਪੰਚਾਇਤ ਭੰਗਾਲੀ ਕਲਾਂ ਸਮੂਹ ਕਮੇਟੀ, ਮਹੱਲਾ ਨਿਵਾਸੀ, ਪਿੰਡ ਦੇ ਨਗਰ ਨਿਵਾਸੀ ਸਾਰਿਆਂ ਨੇ ਰਲ ਕੇ ਡਾਕਟਰ ਅੰਬੇਦਕਰ ਜੀ ਦਾ ਆਪਣੇ ਜਨਮ ਦਿਹਾੜਾ ਮਨਾਇਆ। ਉਹਦੇ ਸਬੰਧ ਦੇ ਵਿੱਚ ਅੱਜ ਇਕੱਠੇ ਹੋਏ ਆ ਜੀ। ਕੇਕ ਕੱਟਿਆ ਗਿਆ ਵਾ ਤੇ ਹੋਰ ਚਾਹ ਪਾਣੀ ਦਾ ਵੀ ਪ੍ਰੋਗਰਾਮ ਜਿਹੜਾ ਉਹ ਬੜੇ ਜ਼ੋਰ ਸ਼ੋਰ ਦੇ ਨਾਲ ਇਹਨਾਂ ਵੱਲੋਂ ਕੀਤਾ ਗਿਆ ਜੀ।
ਕੀ ਨੌ
ਮੈਂ ਨੌਜਵਾਨ ਪੀੜ੍ਹੀ ਨੂੰ ਇਸੇ ਕਰਕੇ ਸੰਦੇਸ਼ ਦੇਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਇਤਿਹਾਸ ਆ ਉਹ ਪੜ੍ਹਿਆ ਜਾਵੇ। ਉਹਦੇ ਮੁਤਾਬਕ ਜੋ ਵੀ ਉਹਨਾਂ ਨੇ ਕਾਨੂੰਨ ਲਿਖੇ ਨੇ ਉਹ ਬੜੇ ਵਧੀਆ ਨੇ। ਹਰ ਇੱਕ ਪੱਧਰ ਦੇ ਉੱਤੇ, ਹਰ ਇੱਕ ਕੌਮ ਦੇ ਉੱਤੇ ਬਹੁਤ ਵਧੀਆ ਉਹ ਕਾਨੂੰਨ ਨੇ। ਇਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦਾ ਵੀ ਇਹਨਾਂ ਦਾ ਇਤਿਹਾਸ ਪੜ੍ਹ ਕੇ ਤੇ ਇਹਨਾਂ ਦੇ ਜਿਹੜੇ ਸੰਦੇਸ਼ ਨੇ ਇਹਨਾਂ ਤੋਂ ਸੇਧ ਲਈ ਜਾਵੇ, ਤਾਂ ਕਿ ਮਤਲਬ ਪਤਾ ਲੱਗ ਸਕੇ ਕਿ ਡਾਕਟਰ ਅੰਬੇਦਕਰ ਜੀ ਜਿਹੜੇ ਨੇ ਉਹ ਕੌਣ ਸੀ ਤੇ ਕਿੱਡੇ ਮਤਲਬ ਮਹਾਨ ਹਸਤੀ ਸੀ।
ਤਾਂ ਕਿ ਪਿੰਡਾਂ ਦੇ ਵਿੱਚ ਤੇ ਵੇਖੋ ਜੀ ਲੋਕਾਂ ਨੂੰ ਨਾ ਸਟੈਚੂ ਲੱਗਣ ਕਰਕੇ ਪਤਾ ਹੀ ਨਹੀਂ ਹੈਗਾ। ਲੋਕਾਂ ਦੀ ਇੱਕ ਹੁਣ ਸਰਕਾਰ ਆਈ ਆ, ਉਹਨਾਂ ਨੇ ਫੋਟੋਆਂ ਤੇ ਜ਼ਰੂਰ ਲਾਤੀਆਂ ਨੇ ਆਪਣੇ ਸ਼ਹੀਦ ਭਗਤ ਸਿੰਘ ਦੀਆਂ ਤੇ ਡਾਕਟਰ ਅੰਬੇਦਕਰ ਜੀ ਦੀਆਂ, ਪਰ ਉਹ ਜਿਹੜੇ ਆ ਉਹ ਇਹਨਾਂ ਦੇ ਜਿਹੜੇ ਅਸੂਲ ਨੇ ਉਹਨਾਂ ਦੇ ਉੱਤੇ ਚੱਲਦੇ ਨਹੀਂ ਪਏ, ਕਿਉਂਕਿ ਜਿਹੜੇ ਤਰੀਕੇ ਨਾਲ ਚੱਲਣਾ ਚਾਹੀਦਾ, ਜਿਹੜੇ ਕਾਨੂੰਨਾਂ ਦੇ ਮੁਤਾਬਕ ਚੱਲਣਾ ਚਾਹੀਦਾ, ਉਹਦੇ ਮੁਤਾਬਕ ਆਪਾਂ ਚੱਲਦੇ ਨਹੀਂ ਪਏ। ਇਸ ਕਰਕੇ ਸਰਕਾਰਾਂ ਦਾ ਵੀ ਫਰਜ਼ ਬਣਦਾ ਇਹੋ ਜਿਹੇ ਜਿਹੜੇ ਕੰਮ ਆ ਉਹ ਪਿੰਡਾਂ ਦੇ ਵਿੱਚ ਕਰਨੇ ਚਾਹੀਦੇ ਆ। ਤੇ ਪੰਜਾਬ ਦੇ ਕਿਤੇ ਪਿੰਡ 'ਚ ਨਹੀਂ ਹੋਣਾ, ਸਾਰਿਆਂ ਸ਼ਹਿਰਾਂ ਦੇ ਵਿੱਚ ਗਿਣ ਸਕਦੇ ਆਪਾਂ, ਜਿਵੇਂ ਗੁਰਦਾਸਪੁਰ ਆ, ਅੰਮ੍ਰਿਤਸਰ ਆ, ਸਾਰੇ ਸਾਡੇ ਬਾਈ ਜ਼ਿਲ੍ਹੇ ਹੈਗੇ, ਜ਼ਿਲ੍ਹਿਆਂ 'ਚ ਆਪਾਂ ਗਿਣ ਸਕਦੇ ਆ।
ਜਿਹੜਾ ਸਟੈਚੂ।
ਬਾਰਾਂ ਹਜ਼ਾਰ ਚਾਰ ਸੌ ਸੱਤੀ ਪਿੰਡ ਹੈਗੇ ਆ, ਉਹਨਾਂ ਦੇ ਪਿੰਡਾਂ ਦੇ ਵਿੱਚ ਤੇ ਮੈਂ ਕਿਤੇ ਵੇਖਿਆ ਨਹੀਂ ਹੈਗਾ ਜੀ ਕਿਤੇ ਵੀ। ਉਸ ਵਿੱਚ ਮਜੀਠੇ ਹਲਕੇ ਦੇ ਵਿੱਚ ਮਜੀਠਾ ਸ਼ਹਿਰ ਵੀ ਵਿੱਚ ਪਾ ਲਓ, ਚਵਿੰਡਾ ਵੀ ਪਾ ਲਓ, ਭਾਵੇਂ ਜਿੰਨੇ ਮਰਜ਼ੀ ਇੱਥੇ ਮਿਨਿਸਟਰ ਵੀ ਬਣਦੇ ਰਹੇ, ਐਮ ਐਲ ਏ ਵੀ ਬਣਦੇ ਰਹੇ, ਅਜੇ ਤੱਕ ਮੈਂ ਤੇ ਕਿਤੇ ਵੇਖਿਆ ਨਹੀਂ ਜੀ ਕਿਤੇ ਲੱਗਾ।
ਠੀਕ ਹੈ ਜੀ।
ਪਿੰਡ ਆ ਜੀ ਭੰਗਾਲੀ ਕਲਾਂ, ਜਿੱਥੇ ਇਹ ਸਟੈਚੂ ਜਿਹੜਾ ਲੱਗਾ ਵਾ, ਇਹਨੂੰ ਆਪਾਂ ਰਾਜਸਥਾਨ ਤੋਂ ਤਿਆਰ ਕਰਵਾ ਕੇ ਲਿਆਏ ਆ ਤੇ ਪੱਥਰ ਦੇ ਵਿੱਚ ਤਿਆਰ ਕਰਾਇਆ ਗਿਆ ਵਾ। ਸਾਡੀ ਪੰਚਾਇਤ ਨੇ ਬੜਾ ਉਦਮ ਮਾਰਿਆ ਵਾ, ਬੜਾ ਸਹਿਯੋਗ ਕੀਤਾ ਸਾਡੇ ਨਗਰ ਵਾਲਿਆਂ ਨੇ ਤੇ ਰਲ ਮਿਲ ਕੇ ਜਿਹੜਾ ਵਾ ਇਹ ਸਟੈਚੂ ਜਿਹੜਾ ਤਿਆਰ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ, ਆਲ ਇੰਡੀਆ ਹਿਊਮਨ ਰਾਈਟਸ ਦੇ ਸਾਡੇ ਨੈਸ਼ਨਲ ਪ੍ਰਧਾਨ ਆਸਾ ਸਿੰਘ ਜੀ ਆਜ਼ਾਦ, ਮੈਡਮ ਪਰਮਜੀਤ ਕੌਰ ਜੀ ਮਾਨ ਜੀ ਦੇ ਨਿਰਦੇਸ਼ਾਂ ਹੇਠ ਇੱਥੇ ਪਹੁੰਚਿਆ ਵਾਂ ਕਿ ਜਿਹੜਾ ਅੱਜ ਸਮੁੱਚੀ ਪੰਚਾਇਤ ਔਰ ਹਰਦੀਪ ਸਿੰਘ ਭੰਗਾਲੀ ਜੀ ਨੇ ਜੋ ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਵਾ, ਮੈਂ ਇਹਨਾਂ ਨੂੰ ਆਪਣੀ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਸਨਮਾਨ ਕੀਤਾ ਵਾ। ਜੇ ਇਹੋ ਜਿਹੇ ਉਪਰਾਲੇ ਜਿੱਥੇ ਵੀ ਹੁੰਦੇ ਰਹਿਣਗੇ, ਸਾਡੀ ਹਿਊਮਨ ਰਾਈਟਸ ਆਲ ਇੰਡੀਆ ਸਨਮਾਨ ਚਿੰਨ੍ਹ ਕਰਦੇ ਰਹੇਗੀ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਰਹਾਂਗੇ। ਧੰਨਵਾਦ।